ਜਾਂ ਮਹਾਰਾਜ ਦੇ ਅੰਗਾਂ ਨੂੰ ਪਾੜਿਆ ਗਿਆ। ਆਹ ਗ੍ਰੰਥੀ ਸਿੰਘ ਆ, ਗ੍ਰੰਥੀ ਸਿੰਘ ਜੀ ਦੱਸ ਕੇ ਘਟਨਾ ਕਿੱਦਾਂ ਹੋਈ ਹੈ ਤੇ ਕੀ ਹੋਇਆ, ਸੱਚ ਦੱਸ ਜੋ ਹੋਇਆ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਬਾਹਰੋਂ ਗਿਆ ਵਾਂ ਆਪਣੀ ਗੱਡੀ ਤੇ, ਗੁਰਦੁਆਰਾ ਸਾਹਿਬ ਦੇ ਅੱਗੇ ਮੈਂ ਗੱਡੀ ਲਾਈ ਹੈ ਜੀ। ਤੇ ਜਦੋਂ ਮੇਰੀ ਆਦਤ ਹੈ ਕਿ ਗੁਰਦੁਆਰਾ ਸਾਹਿਬ ਆਉਂਦਿਆਂ ਜਾਂਦਿਆਂ ਮੈਂ ਨਿਗਾਹ ਮਾਰਨੀ ਮਾਰਨੀ ਹੈ ਜੀ। ਤੇ ਸੋ ਮੈਂ ਨਿਗਾਹ ਮਾਰੀ ਜਦੋਂ ਕਿ ਗੁਰੂ ਘਰ ਦੇ ਦੋਵੇਂ ਅੰਦਰਲੇ ਮੇਨ ਦਰਵਾਜ਼ੇ ਜਿਹੜੇ ਖੁੱਲ੍ਹੇ ਹੋਏ ਸੀ, ਤੇ ਮੈਂ ਭੱਜ ਕੇ ਅੰਦਰ ਹੋਇਆ ਜੀ। ਤੇ ਉਹ ਦੋਸ਼ੀ ਜਿਹੜਾ ਸੀ ਉਹ ਭੱਜ ਕੇ ਬਾਹਰ ਜਾਣ ਲੱਗਾ ਸੀ ਸਾਧ ਸੰਗਤ ਜੀ, ਤੇ ਮੇਰੇ ਉਹ ਕਾਬੂ ਆ ਗਿਆ। ਤੇ ਮੇਰੇ ਤੋਂ ਜਿੰਨਾ ਕੁ ਉਹਦਾ ਕੁਟਾਪਾ ਉਤਰਿਆ ਜੀ ਆਪਾਂ ਲਾਇਆ, ਤੇ ਬਾਕੀ ਮੇਰੇ ਕੋਲ ਸ੍ਰੀ ਸਾਹਿਬ ਸੰਗਤ ਨੇ ਖੋਹ ਲਈ। ਮੈਂ ਸ੍ਰੀ ਸਾਹਿਬ ਨਾਲ ਝਟਕਾਣਾ ਸੀ ਜੀ ਉਹ ਸਿੰਘ, ਕਿਉਂਕਿ ਉਹਨੇ ਮਹਾਰਾਜ ਦੇ ਪੰਜ ਸੱਤ ਅੰਗ ਪਾੜੇ ਸੀ ਜੀ। ਤੇ ਮਹਾਰਾਜ ਦੇ ਉਹ ਅੰਗ ਵੇਖ ਕੇ ਜਿਹੜਾ ਮੇਰੇ ਮਨ 'ਚ ਰੋਸ ਸੀ ਨਾ ਜੀ, ਮੈਂ ਉਹਨੂੰ ਝਟਕਾਣਾ ਸੀ ਸਿੰਘ ਨੂੰ, ਪਰ ਮੈਨੂੰ ਸੰਗਤਾਂ ਨੇ ਮੇਰੇ ਤੋਂ ਸ੍ਰੀ ਸਾਹਿਬ ਖੋਹ ਲਈ ਮਹਾਰਾਜ।
ਤੁਸੀਂ ਮੌਕੇ ਤੇ ਤੁਸੀਂ ਮੌਕੇ ਤੇ ਫੜ ਲਿਆ ਉਹਨੂੰ?
ਹਾਂਜੀ ਹਾਂਜੀ ਮਹਾਰਾਜ ਜੀ। ਸੋ ਮੇਰੇ ਤੋਂ ਇਹ ਬੇਨਤੀ, ਮੇਰੇ ਤੋਂ ਜਿਹੜੀ ਭੁੱਲ ਹੋ ਗਈ
ਭਾਜੀ, ਜਦੋਂ ਇਹ ਬੇਅਦਬੀ ਦਾ
ਸੁਣੋ, ਤੁਸੀਂ ਉੱਥੇ ਮੌਕੇ ਤੇ ਸੁਣੋ, ਤੁਸੀਂ ਉਹਨੂੰ ਮੌਕੇ ਤੇ ਫੜਿਆ?
ਸਾਧ ਸੰਗਤ ਜੀ, ਮੈਂ ਉਹਨੂੰ ਝਟਕਾ ਨਹੀਂ ਸਕਿਆ। ਹਾਂਜੀ ਹਾਂਜੀ। ਨਹੀਂ ਨਹੀਂ, ਮੌਕੇ ਤੇ ਬਾਹਰ ਆ ਗਏ ਭਾਜੀ, ਉਹਨਾਂ ਅੰਦਰੋਂ ਬੇਅਦਬੀ ਕਰਕੇ ਮਹਾਰਾਜ ਦੇ ਸਾਰੇ ਸਰੂਪ।
ਕਿੰਨੇ ਵਜੇ ਦਾ ਟਾਈਮ ਸੀ?
ਸਾਢੇ ਤਿੰਨ ਵਜੇ ਦਾ ਜੀ, ਤਿੰਨ ਤਿੰਨ ਸਾਢੇ ਤਿੰਨ।
ਸਾਢੇ ਤਿੰਨ ਵਜੇ ਦਾ। ਤੇ ਗੁਰੂ ਘਰ ਤੁਸੀਂ ਖੋਲਿਆ ਸੀ?
ਗੁਰੂ ਘਰ ਖੁੱਲ੍ਹਾ ਨਹੀਂ ਜੀ, ਗੁਰੂ ਘਰ ਸੇ ਅਸੀਂ ਹੁਣ ਪੰਜ ਵਜੇ ਖੋਲ੍ਹਣਾ ਸੀ ਜੀ।
ਹਾਂਜੀ। ਨਹੀਂ, ਤੁਸੀਂ ਸਾਢੇ ਤਿੰਨ ਵਜੇ ਵੜਿਆ ਕਿ ਗੁਰੂ ਘਰ ਖੁੱਲਾ ਸੀ ਉਦੋਂ?
ਗੁਰੂ ਨਹੀਂ ਨਹੀਂ ਜੀ, ਪਤਾ ਨਹੀਂ ਉਹ ਕਿਹੜੇ ਟਾਈਮ ਵੜਿਆ ਜੀ। ਸਾਹਮਣੇ ਮੇਰੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੇ ਗੁਰੂ ਘਰ ਦੇ ਸੈਕਟਰੀ ਦੀ ਦੁਕਾਨ ਹੈ ਜੀ, ਤੇ ਉਹਨਾਂ ਦੇ ਵੀ ਨਹੀਂ ਨਿਗਾਹ ਚੜਿਆ, ਕਿਉਂਕਿ ਉਹ ਵੀ ਕੰਮ 'ਚ ਦੁਕਾਨ 'ਚ ਆਉਂਦੇ ਜਾਂਦੇ ਆ।
ਬਾਬਾ ਜੀ ਨਿਗਾਹ ਨਹੀਂ ਕਿ ਸੁਣੋ ਭਾਈ,
ਉਕਤ ਦੋਸ਼ੀ ਜਿਹੜਾ ਕਿੱਥੇ ਦਾ ਦੱਸਿਆ ਜਾ ਰਿਹਾ ਜੀ?
ਇਹ ਨਹੀਂ ਪਤਾ ਲੱਗ ਰਿਹਾ ਜੀ ਕਿੱਥੋਂ ਦਾ।
ਇੱਕ ਮਿੰਟ, ਤੁਸੀਂ ਗੁਰੂ ਘਰ ਖੁੱਲਾ ਸੀ ਛੱਡਿਆ ਸੀ, ਲੋਕ ਲੱਗਾ ਨਹੀਂ ਸੀ?
ਗੁਰੂ ਘਰ ਜਿਹੜਾ ਮੇਨ ਗੇਟ ਹੈ ਜੀ, ਉਹ ਤੇ ਖੁੱਲ੍ਹਾ ਹੀ ਹੁੰਦਾ, ਕੋਈ ਆਉਂਦਾ ਜਾਂਦਾ ਕੋਈ ਪਾਣੀ ਪੀਂਦਾ, ਅੰਦਰਲਾ ਲੋਕ ਲੱਗਾ ਸੀ ਜੀ।
ਹਾਂਜੀ, ਮੈਂ ਬਾਬਾ ਜੀ ਅੰਦਰਲੀ ਗੱਲ ਕਰਦਾ, ਤੇ ਉਹਨੇ ਖੋਲਿਆ ਕਿੱਦਾਂ ਤੁਹਾਨੂੰ ਪਤਾ ਹੈ?
ਉਹਨੇ ਇੱਕੋ ਦਮ ਜਦੋਂ ਖੋਲ੍ਹਿਆ ਨਾ, ਤੇ ਉਹ ਸਾਡੇ ਮਤਲਬ ਇੰਨੀ ਸੇਫਟੀ ਵਾਲੇ ਉਹ ਹੈ ਨਹੀਂ ਜੀ ਦਰਵਾਜ਼ੇ, ਉਹ ਕਿਧਰ ਖੁੱਲ੍ਹ ਗਏ ਇੱਕੋ ਦਮ ਝਟਕਾ ਮਾਰਦਿਆਂ, ਤੇ ਉਹ ਖੁੱਲ੍ਹਣ ਤੋਂ ਬਾਅਦ ਉਹ ਦੋਸ਼ੀ ਆਪਣਾ ਕੰਮ ਕਰ ਗਿਆ ਜੀ।
ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡੀ ਅਣਗਹਿਲੀ ਕਰਕੇ ਜੇ ਤੁਸੀਂ ਉਹਨੂੰ ਪੱਕਾ ਦਰਵਾਜ਼ਾ ਲਾਇਆ ਹੁੰਦਾ, ਅਸੀਂ ਇੰਨਾ ਪਿੱਟੇ ਆ ਕਿ ਸਾਰੇ ਗੁਰੂ ਘਰ ਦੇ ਵਿੱਚ ਤੁਸੀਂ ਗੁਰੂ ਘਰਾਂ ਦੇ ਵਿੱਚ ਪੱਕੇ ਦਰਵਾਜ਼ੇ ਲਾਓ।
ਵੀਰ ਜੀ ਬੇਨਤੀ ਇੱਦਾਂ ਵੀ ਮੇਰੇ ਕੋਲ ਤਾਂ ਜੀ ਗਰੀਬ ਕੋਲ ਆਪਣਾ ਘਰ ਨਹੀਂ ਹੈਗਾ, ਤੇ ਮੈਂ ਕਿੱਥੋਂ ਉੱਧਰ ਦਰਵਾਜ਼ਾ ਲਾ ਦੇਣਾ।
ਬਾਬਾ ਜੀ ਤੁਹਾਡੀ ਕਮੇਟੀ ਤੁਹਾਡੀ ਤੁਸੀਂ ਕਦੀ ਕਿਹਾ ਸੀ?
ਮੈਂ ਤਾਂ ਸੰਗਤ ਨੂੰ ਹੀ ਕਹਿ ਸਕਦਾ ਜੀ। ਹਾਂਜੀ, ਆਪਾਂ ਸੰਗਤ ਨੂੰ ਹਮੇਸ਼ਾ ਕਿਹਾ ਜੀ ਵੀ ਇਹ ਇਹ ਇੰਨੀ ਸੇਫਟੀ ਵਾਲਾ ਕੰਮ ਨਹੀਂ ਹੈਗਾ ਜਿਹੜੇ ਆਪਾਂ ਸਿਰਫ ਉਹ ਸ਼ੀਸ਼ੇ 'ਚ ਲਾਏ ਨੇ।
ਖਾਲਸਾ ਜੀ, ਜੇ ਆਪਾਂ ਅੱਜ ਨਾ ਸੰਭਲੇ ਤੇ ਸਾਰੀ ਉਮਰ ਸਾਡੇ ਨਾਲ ਇਦਾਂ ਹੀ ਹੁੰਦੇ ਰਹਿਣਾ।
ਤੁਸੀਂ ਮੌਜੂਦਾ ਜਾ ਕੇ ਵੇਖ ਸਕਦੇ ਹੋ ਜੀ।
ਜੇ ਅਸੀਂ ਜੇ ਆਪਣਾ ਹੋਂਦ ਨਾ ਪਛਾਣੀ ਤੇ ਖਤਮ ਹੋ ਜਾਵਾਂਗੇ। ਖਾਲਸਾ ਜੀ, ਬਿਲਕੁਲ ਜੀ।
ਹਾਂਜੀ,
ਜਿਹੜਾ ਆਇਆ ਭਈਆ ਆ, ਕੌਣ ਆ,
ਪਤਾ ਨਹੀਂ ਭਾਜੀ ਭਈਆ ਜਿਹਾ ਹੀ ਲੱਗਦਾ ਕਿ ਕੌਣ ਹੈ, ਕਿਸੇ ਕਿਹੜੇ ਕਿਸਮ ਦਾ। ਮੈਂ ਬਸ ਮੈਨੂੰ ਤੇ ਫਟਾਫਟ ਉਹਨੇ ਜਦੋਂ ਬਾਹਰ ਨਿਕਲਿਆ ਰੌਲਾ ਪਾ ਲਿਆ ਵੀ ਮੈਂ ਕਾਲੀ ਦੇਵੀ ਹਾਂ, ਮੈਂ ਫਲਾਣੀ, ਐਵੇਂ ਉੱਚੀ ਉੱਚੀ ਬਾਹਾਂ ਕਰਕੇ ਰੌਲਾ ਪਾਉਣ ਲੱਗ ਗਿਆ।
ਕਿਹੜੇ ਪਿੰਡ ਦਾ ਪਤਾ ਕੁਛ?
ਮੇਰੇ ਸਰੂਪੇ ਸਰੂਪੇ ਵੀ ਅੰਦਰੋਂ ਚੁੱਕ ਕੇ ਲੈ ਗਿਆ। ਮਹਾਰਾਜ ਦੇ ਸਾਰੇ ਵਸਤਰ ਉਹਨੇ ਖਿਲਾਰੇ ਹੋਏ ਸੀ। ਮਹਾਰਾਜ ਦਾ ਸਰੂਪ ਇੱਥੋਂ ਤੱਕ ਕਿ ਚੁੱਕ ਕੇ ਉਹਨੇ ਕੁੱਤੇ ਭੈਣ ਚੋਦ ਨੇ ਥੱਲੇ ਸੁੱਟਿਆ ਹੋਇਆ ਸੀ ਜੀ। ਮਤਲਬ ਮੈਨੇ ਵੇਖਿਆ ਨਹੀਂ ਗਿਆ ਸਾਧ ਸੰਗਤ ਜੀ।
ਇਸ ਘਟਨਾ ਨੂੰ ਅੰਜਾਮ ਦੇਣ ਵਾਸਤੇ ਕਿੰਨਾ ਕੁ ਸਮਾਂ ਲੱਗਾ ਸੀ ਉਹਨੂੰ, ਕਿੰਨਾ ਸਮਾਂ ਲਗਾਇਆ ਉਹਨੇ?
ਬਸ ਇਹ ਹੁਣ ਆਪਾਂ ਨਹੀਂ ਭਾਜੀ, ਮੈਂ ਉਦੋਂ ਗੱਡੀ ਆ ਕੇ ਵੀਰ ਜੀ ਮੈਂ ਮੈਂ ਦਸ ਪੰਜ ਮਿੰਟ ਦੇ ਵਿੱਚ ਵਿੱਚ ਉਹਨੂੰ ਫੜਿਆ, ਮੈਨੂੰ ਤੇ ਪਤਾ ਹੀ ਨਹੀਂ ਉਹ ਕਦੋਂ ਦਾ ਵੜਿਆ ਸੀ ਅੰਦਰ।
ਜਿਵੇਂ ਕਿ ਅੱਜ ਸੰਗਰਾਂਦ ਸੀ, ਸੰਗਤ ਆਈ ਸੀ, ਤੇ ਕੀ ਲੱਗਦਾ ਨਹੀਂ ਕਿ ਇਹ ਮਾਮਲਾ ਜਿਹੜਾ ਕਿਸ ਤਰ੍ਹਾਂ ਦੱਸਿਆ ਜਾ ਰਿਹਾ?
ਨਹੀਂ ਨਹੀਂ ਵੀਰ ਜੀ, ਸੰਗਤ ਸਵੇਰ ਦੀ ਨਹੀਂ, ਪਿੰਡ 'ਚ ਨਹੀਂ, ਮੈਂ ਕਦੀ ਇੱਥੇ ਆਪਣੇ ਭੁਲੱਥ ਸ਼ਹਿਰ 'ਚ ਨਹੀਂ ਵੇਖਿਆ ਜੀ।
ਕਿ ਤੁਸੀਂ ਕਦੀ ਉਹਨੂੰ ਦੇਖਿਆ ਸੀ ਪਿੰਡ ਦੇ ਵਿੱਚ?
ਆਪਾਂ ਇੱਥੇ ਠੰਡੀ ਮਿੱਠੀ ਸ਼ਰਦਾਈ ਦਾ ਨਾਲ ਕੰਮ ਕਰੀ ਤੇ ਕਦੀ ਉਹਨੂੰ ਆਉਂਦੇ ਜਾਂਦੇ ਵੇਖਿਆ ਹੀ ਨਹੀਂ ਉਹ ਬੰਦੇ ਨੂੰ।
ਤੁਹਾਡਾ ਕੀ ਨਾਮ ਜੀ? ਤੁਹਾਡਾ ਪਿੰਡ ਕਿਹੜਾ?
ਮੇਰਾ ਭਾਈ ਸੋਹਣ ਸਿੰਘ ਜੀ ਨਾਮ ਹੈ ਜੀ। ਮੇਰਾ ਮੇਨ ਪਿੰਡ ਆਪਣਾ ਭਗਵਾਨਪੁਰ ਹੀ ਜੀ ਇਹ, ਇੱਥੋਂ ਦੇ ਹੀ ਆਪਾਂ ਹੈੱਡ ਗ੍ਰੰਥੀ ਸਾਹਿਬ ਆ। ਇੱਥੋਂ ਦਾ ਹੀ ਮੇਰਾ ਬਾਇਓਡਾਟਾ ਸਾਰਾ ਜੋ ਵੀ ਹੈ, ਇੱਥੋਂ ਦਾ ਨਗਰ ਦੀ ਸੰਗਤ ਨੇ।
ਇਸ ਗੁਰਦੁਆਰਾ ਸਾਹਿਬ 'ਚ ਕਿੰਨੇ ਸਮੇਂ ਤੋਂ ਤੁਸੀਂ ਗ੍ਰੰਥੀ ਬਤੌਰ ਕੰਮ ਕਰ ਰਹੇ ਹੋ?
ਮੈਨੂੰ ਪੰਦਰਾਂ ਸਾਲ ਹੋ ਗਏ ਨੇ ਵੀਰ ਜੀ, ਇੱਥੋਂ ਦਾ ਹੀ ਮੇਰਾ ਸਾਰੇ ਆਈਡੀ ਪ੍ਰੂਫ ਵਗੈਰਾ ਸਭ ਨਗਰ ਦਾ ਇੱਥੇ ਹੀ ਮੇਰਾ ਜੋ ਵੀ ਹੈ ਜੀ।
ਪਰ ਜਿਹੜੀ ਇਹ ਘਟਨਾ ਵਾਪਰੀ, ਇਹਦਾ ਜ਼ਿੰਮੇਵਾਰ ਹੁਣ ਇਸ ਟਾਈਮ ਕੌਣ ਦੱਸਿਆ ਜਾ ਰਿਹਾ?
ਇਸ ਦਾ ਜ਼ਿੰਮੇਵਾਰ ਮਹਾਰਾਜ ਕੋਈ ਨਹੀਂ, ਹੁਣ ਜ਼ਿੰਮੇਵਾਰ ਤੇ ਕਿਸੇ ਨੂੰ ਵੀ ਨਹੀਂ ਆਪਾਂ ਠਹਿਰਾ ਸਕਦੇ ਵੀਰ ਜੀ, ਕਿਉਂਕਿ ਕੋਈ ਬੰਦਾ ਇੱਕੋ ਦਮ ਘਰ 'ਚ ਚੋਰ ਵੜ ਜੇ ਤੇ
ਵੀਰ ਜੀ, ਜੇ ਅਸੀਂ ਆਪਣੇ ਘਰ ਨੂੰ
ਨਹੀਂ, ਆਪਾਂ ਗੁ ਕੀ ਗੁਰੂ ਘਰ ਨੂੰ ਗੁਰੂ ਘਰ ਨੂੰ
ਆਪਾਂ ਕੀ ਕਰ ਸਕਦੇ ਹਾਂ। ਇਹ ਤੇ ਵੀਰ ਜੀ ਇਹੀ ਕਰ ਸਕਦੇ ਹਾਂ ਕਿ ਆਪਾਂ
ਤੁਸੀਂ ਕਦੀ ਕਮੇਟੀ ਨੂੰ ਚੋਬਦਾਰ ਵਾਸਤੇ ਨਹੀਂ ਕਿਹਾ ਬਾਬਾ ਜੀ?
ਤਾਲੇ ਲੱਗੇ ਸੀ ਜਾਂ ਨਹੀਂ ਲੱਗੇ ਸੀ ਜਾਂ ਕਮਜ਼ੋਰ ਲੱਗੇ ਸੀ?
ਤਾਲੇ ਲੱਗੇ ਸੀ ਜੀ, ਲੋਕ ਲੱਗੇ ਸੀ, ਪਰ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਪਣਾ ਕੰਮ ਕਰ ਗਿਆ। ਹੁਣ ਉਹ ਤਾਲੇ ਨੂੰ ਕਿਸ ਹਿਸਾਬ ਨਾਲ ਕਰ ਗਿਆ, ਖੋਲ ਗਿਆ, ਕਿੱਦਾਂ ਉਹਨੇ ਇੱਕੋ ਦਮ।
ਬਾਬਾ ਜੀ, ਤੁਸੀਂ ਹੁਣੇ ਹੀ ਕਹਿੰਦੇ ਪਏ ਹੋ ਕਿ ਉਹਨਾਂ ਨੇ ਝਟਕੇ ਨਾਲ ਖੋਲ੍ਹ ਲਿਆ।
ਮੈਂ ਉਹ
ਤੁਹਾਡੇ ਬਚਨ ਹੈ ਕਿ ਝਟਕੇ ਨਾਲ ਤਾਲਾ ਖੁੱਲ ਗਿਆ, ਕਹਿੰਦਾ ਮਤਲਬ ਕਿ ਤੁਸੀਂ ਇੰਨਾ ਪ੍ਰਬੰਧ ਨਹੀਂ ਕੀਤਾ ਹੋਇਆ ਸੀ।
ਹਾਂਜੀ ਨਹੀਂ ਹੈਗਾ ਇੱਥੇ ਪ੍ਰਬੰਧ ਜੀ, ਮੈਂ ਮੰਨਣਾ ਜੀ।
ਤੁਸੀਂ ਇਸ ਗੱਲ ਨੂੰ ਮੰਨਦੇ ਹੋ?
ਹਾਂਜੀ, ਮੇਰੀ ਵੀਰ ਜੀ ਅੰਗੈਲੀ ਨਹੀਂ, ਵੇਖੋ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕੇ ਹਟਿਆ, ਮੈਂ ਮੰਨਣਾ ਵੀ ਸ- ਵੇਖੋ ਵੀਰ ਜੀ, ਮੈਂ ਤੇ ਮੇਰੇ ਕੋਲ ਗਰੀਬ ਕੋਲ ਆਪਣਾ ਘਰ ਨਹੀਂ।
ਤੁਹਾਡੀ ਅਣਗਹਿਲੀ ਹੈ, ਤੁਸੀਂ ਇਸ ਗੱਲ ਨੂੰ ਮੰਨਦੇ ਹੋ ਨਾ? ਸੰਗਤ ਜੀ, ਸਾਡੇ ਨਾਲ ਇੱਕ ਬੜਾ ਤਗੜਾ ਮਜ਼ਾਕ ਹੋ ਰਿਹਾ ਆ, ਸਾਨੂੰ ਬਣਾਇਆ ਜਾ ਰਿਹਾ। ਜਦੋਂ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ, ਜਾਂ ਤਾਂ ਕਿਹਾ ਜਾਂਦਾ ਕਿ ਇਹ ਮਨਬੁੱਧੀ ਆ ਜੀ।
ਮਨ ਬੁੱਧੀ ਆ,
ਅੱਜ ਵੀ ਜੋ ਘਟਨਾ ਹੋਈ ਆ, ਵੀਰ ਦੱਸ ਰਿਹਾ ਆ ਕਿ ਉਹਨੇ ਮਹਾਰਾਜ ਦੇ ਅੰਗ ਲਿਆ ਕੇ ਬਾਹਰ ਲਿਆ ਕੇ ਉੱਚੀ ਉੱਚੀ ਰੋਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਦੇਵੀ ਆ। ਕੀ ਕਹਿੰਦਾ ਸੀ?
ਹਾਂ, ਕਾ- ਕਾਲੀ ਦੇਵੀ ਆ ਮੈਂ ਮੈਂ।
ਕਿ ਮੈਂ ਕਾਲੀ ਦੇਵੀ ਆ, ਮੈਂ ਇਹ ਆ। ਸੰਗਤ ਜੀ, ਇਦਾਂ ਦੇ ਪਖੰਡ ਬਹੁਤ ਹੋ ਰਹੇ ਆ। ਆਪ ਸੁਚੇਤ ਰਹੀਏ, ਸ਼ਸਤਰ ਧਾਰੀ ਹੋਈਏ, ਜੇ ਕੋਈ ਆਂਦਾ ਤੇ ਆਪਾਂ ਸੋਧਾ ਲਾਈਏ।
ਬਾਬਾ ਜੀ, ਤੁਹਾਡਾ ਕੀ ਨਾਮ ਔਰ ਤੁਸੀਂ ਕਿਹੜੀ ਜਥੇਬੰਦੀ ਵੱਲੋਂ ਜੀ?
ਮੈਂ ਮੈਂ ਜੀ ਮੇਰਾ ਨਾਂ ਰਵਿੰਦਰ ਸਿੰਘ ਖਾਲਸਾ ਸਤਿਕਾਰ ਕਮੇਟੀ ਪੰਜਾਬ। ਮੈਨੂੰ ਸਰਦਾਰ ਬਲਬੀਰ ਸਿੰਘ ਮੁੱਛਲ ਨੇ ਭੇਜਿਆ ਜੀ। ਉਹਨਾਂ ਨੂੰ ਫੋਨ ਆਇਆ ਸੀ, ਉਹਨਾਂ ਨੇ ਮੈਨੂੰ ਇੱਥੇ ਭੇਜਿਆ ਕਿ
ਜਿਹੜੀ ਇਹ ਸਾਰੀ ਘਟਨਾ ਵਾਪਰੀ ਹੈ, ਇਹਦਾ ਜ਼ਿੰਮੇਵਾਰ ਕੌਣ ਹੈ ਜੀ? ਤੇ ਔਰ
ਬਾਬਾ ਜੀ, ਮੈਂ ਜ਼ਿੰਮੇਵਾਰ ਸਾਰੀ ਕਮੇਟੀ ਨੂੰ ਮੰਨਦਾ ਜੀ, ਜਿਨ੍ਹਾਂ ਦੀ ਅਣਗਹਿਲੀ ਕਰਕੇ ਹੋਇਆ।
ਜਿਹੜੀ ਅੱਜ ਇੱਥੇ ਘਟਨਾ ਹੋਈ ਹੈ ਭਗਵਾਨਪੁਰ ਦੇ ਵਿੱਚ, ਉਹ ਕੀ ਘਟਨਾ ਸੀ ਔਰ ਪੁਲਿਸ ਦੀ ਕੀ ਕਾਰਵਾਈ ਰਹੀ ਹੈ, ਕੀ ਜਾਂਚ 'ਚ ਪਤਾ ਲੱਗਾ?
ਅੱਜ ਸਾਨੂੰ ਸ਼ਾਮ ਕਰੀਬ ਸਾਢੇ ਤਿੰਨ ਵਜੇ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਭਗਵਾਨਪੁਰ ਪਿੰਡ 'ਚ ਅ, ਕੋਈ ਬੰਦਾ ਗੁਰਦੁਆਰੇ 'ਚ ਵੜ ਗਿਆ ਹੈ। ਉੱਥੇ ਉਹਨਾਂ ਨੇ ਅ, ਉਹਨੇ ਅ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੌਕੇ ਤੇ ਸਾਡਾ ਐਸਐਚਓ ਉੱਥੇ ਪਹੁੰਚ ਗਿਆ। ਅਸੀਂ ਬੰਦਾ ਰਾਉਂਡ ਅਪ ਕਰ ਲਿਆ ਹੈ। ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰਤੀ ਹੈ। ਅਸੀਂ ਅ, ਪਰਚਾ ਕਰਤਾ ਹੋਇਆ ਹੈ। ਅ, ਬੇਅਦਬੀ ਔਰ ਅ, ਤਿੰਨ ਸੌ ਸੱਤ ਕੇ ਜਿਹੜੇ ਸੈਕਸ਼ਨ ਹੈ ਅਸੀਂ ਲਾਤੇ ਹੋਏ ਹੈ ਔਰ ਬਾਕੀ ਜਿਹੜੀ ਕਾਰਵਾਈ ਹੈ ਉਹ ਅਸੀਂ ਅ, ਲਾ ਰਹੇ ਹਾਂ।
ਮਤਲਬ ਪਤਾ ਲੱਗ ਪਾਇਆ ਕਿੱਥੋਂ ਦਾ ਜੀ?
ਅ, ਬੰਦੇ ਦਾ ਨਾਮ ਅਸੀਂ ਹੁਣ ਤਸਦੀਕ ਕਰਦੇ ਪਏ ਹਾਂ, ਪਰ ਇਹ ਰਹਿਣ ਵਾਲਾ ਕਿੱਥੇ ਦਾ ਹੈ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਬੰਦੇ ਦਾ ਨਾਮ ਹਰਦੇਵ ਸਿੰਘ ਹੈਗਾ ਔਰ ਬਾਕੀ ਜਿਹੜੀ ਤਫਤੀਸ਼ ਹੈ ਉਹ ਅਸੀਂ ਜਲਦ ਤੋਂ ਜਲਦ ਮੁਕੰਮਲ ਕਰਕੇ ਇਹਨੂੰ ਕੇਸ ਨੂੰ ਸਿਰੇ ਲਾਵਾਂਗੇ।
ਹੂੰ। ਮੈਮ, ਹੁਣ ਸਥਿਤੀ ਕਿੱਦਾਂ ਦੀ ਹੈ?
ਹੁਣ ਸਥਿਤੀ ਸਾਡੀ ਬਿਲਕੁਲ ਪੂਰੀ ਕੰਟਰੋਲ ਤੇ ਹੈ। ਅ, ਸਾਨੂੰ ਬੜਾ ਕੋਆਪਰੇਟ ਕੀਤਾ ਪਬਲਿਕ ਨੇ ਵੀ ਔਰ ਅ, ਬੜੀ ਵਧੀਆ ਕਾਰਵਾਈ ਰਹੀ। ਬੋਲਤ ਵਾਸੀਆਂ ਨੂੰ ਸਾਨੂੰ ਬਹੁਤ ਬੜਾ ਕੋਆਪਰੇਟ ਕੀਤਾ। ਹੁਣ ਸਾਰਾ ਲਾਅ ਐਂਡ ਆਰਡਰ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ, ਸਿਚੁਏਸ਼ਨ ਪੂਰੀ ਕੰਟਰੋਲ ਮੇਂ ਹੈ, ਸਾਰੇ ਬੰਦੇ ਇੱਥੇ ਜਾ ਚੁੱਕੇ ਹੈ, ਸਾਰਾ ਕੁਝ ਅਸੀਂ ਅ, ਵਧੀਆ ਤਰੀਕੇ ਨਾਲ ਨਿਬੇੜਤਾ।
ਆਖਰੀ ਸਵਾਲ ਹੈ, ਇਹ ਅਕਸਰ ਇਹੋ ਜਿਹੀ ਘਟਨਾਵਾਂ ਤੋਂ ਬਾਅਦ ਇੱਕ ਰਿਊਮਰ ਜਿਹਾ ਪੈਦਾ ਹੁੰਦਾ, ਕੋਈ ਇਦਾਂ ਦੀ ਸਥਿਤੀ ਤੇ ਨਹੀਂ? ਕੀ ਕਹਿਣਾ ਚਾਹੋ ਆਮ ਲੋਕਾਂ ਨੂੰ?
ਨਹੀਂ, ਕੋਈ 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 ਰੂਮਰ ਦੀ ਗੱਲ ਨਹੀਂ ਹੈ, ਕੋਈ ਅ, ਘਬਰਾਉਣ ਦੀ ਲੋੜ ਨਹੀਂ ਹੈ। ਅ, ਸਾਰੀ ਸਿਚੁਏਸ਼ਨ ਪੂਰੀ ਕੰਟਰੋਲ ਮੇਂ ਹੈਗਾ ਹੈ ਨਾ। ਅਸੀਂ ਇੱਥੇ ਮੁਸਤੈਦ ਹੈ। ਅ, ਵੈਸੇ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਕੋਈ ਧਰਨਾ ਲੱਗਿਆ ਹੋਇਆ ਹੈ, ਕੋਈ ਬੰਦੇ, ਕੋਈ ਪ੍ਰਦਰਸ਼ਨ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਸਾਰਾ ਮੈਟਰ ਅਸੀਂ ਅ, ਨਿਬੇੜਤਾ ਹੈ ਔਰ ਹੁਣ ਅਸੀਂ ਇਨਵੈਸਟੀਗੇਸ਼ਨ ਪੱਖ ਧਿਆਨ ਦੇਵਾਂਗੇ। ਹੁਣ ਇਨਵੈਸਟੀਗੇਸ਼ਨ ਅਸੀਂ ਜਲਦ ਤੋਂ ਜਲਦ ਕੰਪਲੀਟ ਕਰਕੇ ਅ, ਉਹਨੂੰ ਕੰਪਲੀਟ ਕਰਕੇ ਚਲਾਂਗੇ।
ਆਰੋਪੀ ਦੇ ਹਾਲਾਤ ਠੀਕ ਨੇ?
ਹਾਂ, ਆਰੋਪੀ ਦੀ ਹਾਲਤ ਠੀਕ ਹੈ।
ਮੈਡਮ, ਉਹਨੂੰ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ, ਉਹ ਦੱਸੇ।
ਹੁਣ ਅਸੀਂ ਵੈਰੀਫਾਈ ਕਰਦੇ ਹਾਂ ਉਹਨੂੰ, ਅ, ਹੁਣ ਚੈੱਕ ਜਿਹੜਾ ਮੈਡੀਕਲ ਮੁਲਾਇਜ਼ਾ ਹੋਊਗਾ ਤਾਂ ਫਿਰ ਸਾਰੀ।
ਠੀਕ।